ਹੈ। ਜਦੋਂ ਬੰਦਾ ਮਾਇਆ ਇਕੱਠੀ ਕਰਨ ਲੱਗ ਜਾਵੇ, ਫਿਰ ਉਹਨੂੰ ਗੁਰੂ ਚੇਤੇ ਨਹੀਂ ਆਉਂਦਾ। ਮਾਇਆ ਦੇ ਮੋਹ ਦੇ ਵਿੱਚ ਇਸ ਤਰ੍ਹਾਂ ਦਾ ਫਸ ਜਾਂਦਾ ਹੈ ਕਿ ਗੁਰੂ ਦੇ ਬਚਨ ਨੂੰ ਇਹ ਭੁਲਾ ਦਿੰਦਾ ਹੈ। ਫਿਰ ਤਾਂ ਬੰਦਾ ਹਰ ਇੱਕ ਸਾਹ ਦੇ ਨਾਲ ਮਾਇਆ ਮੰਗਦਾ। ਮਹਾਰਾਜ ਨੇ ਦੋ ਪ੍ਰਕਾਰ ਦੇ ਮਨੁੱਖਾਂ ਦੀ ਗੱਲ ਕੀਤੀ ਹੈ ਬਾਣੀ ਦੇ ਅੰਦਰ। ਇੱਕ ਉਹ ਮਨੁੱਖ ਹੈ ਜਿਹੜਾ ਮਨੁੱਖ ਹਰ ਇੱਕ ਸਾਹ ਦੇ ਨਾਲ ਮਾਇਆ ਹੀ ਮੰਗਦਾ ਹੈ। ਹਰ ਵੇਲੇ ਉਹਦੀ ਸੋਚ ਦੇ ਵਿੱਚ ਮਾਇਆ ਦਾ ਮੋਹ, ਮਾਇਆ ਦੀ ਪਕੜ, ਮਾਇਆ ਦੀ ਅਪਣੱਤ ਰਹਿੰਦੀ ਹੈ। ਹਰ ਇੱਕ ਸਾਹ ਦੇ ਨਾਲ ਉਹਨੂੰ ਵਿਸਰਦੀ ਨਹੀਂ ਇਹ ਚੀਜ਼। ਮਾਇਆ ਮਨ ਨਾ ਵਿਸਰੈ, ਮੰਗੈ ਦਮਾ ਦਮ। ਦਮ ਸਾਹ ਨੂੰ ਕਹਿੰਦੇ ਕਿ ਹਰ ਇੱਕ ਸਾਹ ਨਾਲ ਮਾਇਆ ਮੰਗਦਾ ਹੈ। ਇੱਕ ਇਹ ਵਿਅਕਤੀ ਹੈ, ਇੱਕ ਇਨਸਾਨ। ਤੇ ਮਹਾਰਾਜ ਨੇ ਦੂਜਾ ਇੱਕ ਜ਼ਿਕਰ ਕੀਤਾ ਹੈ, ਕਹਿੰਦੇ ਇੱਕ ਉਹ ਇਨਸਾਨ ਹੈ ਜਿਹੜਾ ਹਰ ਇੱਕ ਸਾਹ ਦੇ ਨਾਲ ਰੱਬ ਦਾ ਨਾਮ ਜਪਦਾ ਹੈ, ਭਾਵ ਉਹਦੀ ਸੁਰਤੀ ਦੇ ਅੰਦਰ ਹਰ ਵੇਲੇ ਪਰਮਾਤਮਾ ਅਕਾਲ ਪੁਰਖ ਦਾ ਧਿਆਨ ਚੱਲਦਾ ਰਹਿੰਦਾ ਹੈ, ਹਰ ਵੇਲੇ ਉਹਦਾ ਸਿਮਰਨ ਚੱਲਦਾ ਰਹਿੰਦਾ ਹੈ, ਹਰ ਵੇਲੇ ਉਹਨੂੰ ਚੇਤੇ ਰੱਖਦਾ ਹੈ। ਉਹ ਹਰ ਇੱਕ ਸਾਹ ਨਾਲ ਮਨ ਨੂੰ ਰੱਬ ਦਾ ਨਾਮ ਜਪਦਾ ਹੈ। ਮਹਾਰਾਜ ਕਹਿੰਦੇ, ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ। ਉਹ ਹਰ ਇੱਕ ਸਾਹ ਨਾਲ ਰੱਬ ਨੂੰ ਸੰਭਾਲਦਾ ਹੈ, ਰੱਬ ਨੂੰ ਚੇਤੇ ਕਰਦਾ ਹੈ। ਇੱਕ ਉਹ ਮਨੁੱਖ ਹੈ ਜਿਹੜਾ ਮਨੁੱਖ ਹਰ ਇੱਕ ਸਾਹ ਨਾਲ ਮਾਇਆ ਮੰਗਦਾ ਹੈ, ਉਹਨੂੰ ਮਾਇਆ ਨਹੀਂ ਭੁੱਲਦੀ ਵਿਚਾਰੇ ਨੂੰ, ਉਹਦੀ ਸੋਚ ਦੇ ਅੰਦਰ ਮਾਇਆ ਚੱਲਦੀ ਰਹਿੰਦੀ ਹੈ। ਇੱਕ ਉਹ ਗੁਰਮੁਖ ਪਿਆਰਾ ਹੈ ਜਿਹੜਾ ਆਪਣੀ ਸੋਚ ਦੇ ਵਿੱਚ ਹਰ ਵੇਲੇ ਪ੍ਰਭੂ ਪਰਮਾਤਮਾ ਨੂੰ ਚੇਤੇ ਕਰਦਾ ਰਹਿੰਦਾ ਹੈ, ਯਾਦ ਕਰਦਾ ਰਹਿੰਦਾ ਹੈ। ਇੱਕ ਹਰ ਇੱਕ ਸਾਹ ਨਾਲ ਮਾਇਆ ਮੰਗਣ ਵਾਲਾ ਹੈ, ਇੱਕ ਹਰ ਇੱਕ ਸਾਹ ਨਾਲ ਰੱਬ ਨੂੰ ਚੇਤੇ ਕਰਨ ਵਾਲਾ ਹੈ।